ਹਾਂਜੀ, ਕਿੱਦਾਂ ਬਾਈ ਮਿੱਤਰੋ, ਕੀ ਹਾਲ ਚਾਲ ਆ ਸਾਰੇ ਕਬੂਤਰਬਾਜ਼ ਭਰਾਵੋ? ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੀ ਸਾਰੀ ਦੁਨੀਆ 'ਚ ਵਸਣ ਵਾਲੇ ਕਬੂਤਰਬਾਜ਼ ਪ੍ਰੇਮੀ। ਤੇ ਆਹ ਬਾਈ ਆਪਣੀ ਕੱਲ੍ਹ ਦੀ ਬਾਜੀ ਦੀ ਅਪਡੇਟ ਆ, ਜਿਹੜੀ ਆਸਟ੍ਰੇਲੀਆ ਦੇ ਵਿੱਚ ਆਹ 2024-25 ਸੀਜ਼ਨ ਦੀ ਪਹਿਲੀ ਬਾਜੀ ਹੋਈ ਆ। ਲਓ ਵੀ ਮਿੱਤਰੋ, ਦੇ ਤੇ ਉੱਲੇ ਆਪਾਂ ਬਾਜੀ ਤੇ, ਤੇ ਬਾਜੀ ਦੇ ਆਪਣੇ ਟੋਟਲ 55 ਕਬੂਤਰ ਉੱਡੇ ਸੀਗੇ, ਤੇ ਜਿਨ੍ਹਾਂ ਚੋਂ ਆਪਣਾ 17 ਕਬੂਤਰਾਂ ਤੇ ਵਾਧਾ ਲੱਗਾ ਹੋਇਆ ਸੀਗਾ। $150 ਐਂਟਰੀ ਸੀਗੀ, $100 ਵਾਧਾ ਸੀਗਾ। ਤੇ ਪਹਿਲਾ ਪ੍ਰਾਈਜ਼ ਸੀਗਾ ਬਾਈ ਮੋਟਰਸਾਈਕਲ ਪਲੱਸ ਕੱਪ, ਦੂਜਾ ਨੂੰ ਵੀ ਕੱਪ ਤੇ ਤੀਜੇ ਨੂੰ ਵੀ ਕੱਪ। ਲਓ ਵੀ ਉੱਲੇ ਵੱਜ ਗਏ ਆ। ਵੈਦਰ ਬਹੁਤ ਵਧੀਆ ਸੀ ਕੱਲ੍ਹ, ਮੌਸਮ ਬਹੁਤ ਸੋਹਣਾ ਸੀ, 39 ਡਿਗਰੀ ਟੈਂਪਰੇਚਰ ਸੀ ਕੱਲ੍ਹ ਦਾ ਇੱਥੋਂ ਦਾ। ਤਾਂ ਬਹੁਤ ਸੋਹਣੀ ਕੱਲ੍ਹ ਬਾਜੀ ਹੋਈ ਆ। ਬਚਾਅ ਰਿਹਾ ਬਹਿਰੀ ਦਾ ਵੀ, ਆਈ ਆ ਥੋੜ੍ਹੀ ਬਹੁਤੀ, ਮਤਲਬ ਕਬੂਤਰ ਲੈ ਗਈ ਕੁਛ ਕੁੱਤਾ ਮਾੜਾ ਮੋਟਾ ਪਈ ਕਬੂਤਰਾਂ ਨੂੰ, ਪਰ ਊਂ ਬਾਜੀ ਸੋਹਣੀ ਨਿਬੜ ਗਈ ਆਪਣੀ। ਸਵੇਰੇ 7 ਵਜੇ ਆ ਬਾਈ ਉੱਲੇ ਵੱਜ ਗਏ ਆਪਣੇ ਸਾਰੇ ਕਬੂਤਰਾਂ ਨੂੰ। ਤੇ ਬਾਕੀ ਤੁਹਾਨੂੰ ਦੱਸਦੇ ਆ ਬਾਜੀ ਦਾ ਹਾਲ ਚਾਲ ਕਿੱਦਾਂ ਰਿਹਾ। ਤੇ ਬਾਜੀ ਬਾਈ ਆਪਣੀ 3:45 ਦੇ ਕਰੀਬ ਨਿਬੜ ਗਈ ਸੀ। 3:45 ਵਜੇ ਇਕੱਲਾ ਕਬੂਤਰ ਰਹਿ ਗਿਆ ਸੀਗਾ ਬਾਈ। ਬਹੁਤ ਸੋਹਣੀ ਬਾਜੀ ਹੋਈ, ਜਿੱਤ ਹਾਰ ਹੋਈ ਬਹੁਤ ਸੋਹਣੀ। ਤੇ ਬਾਕੀ ਬਾਈ ਨੈਕਸਟ ਬਾਜੀ ਹੈਗੀ ਆ ਆਪਣੀ ਇੱਥੇ ਆਸਟ੍ਰੇਲੀਆ ਮੈਲਬੌਰਨ ਦੇ ਵਿੱਚ, ਸ਼ੈਪਟਨ ਦਾ ਏਰੀਆ, ਸਬਰਬ ਦਾ ਨਾਮ ਹੈਗਾ ਕਟਾਂਦਰਾ। ਤੇ ਆ ਬਾਜੀ ਆਪਣੀ ਬਾਈ 3:45 ਨਿਬੜ ਗਈ ਸੀਗੀ। ਤੇ ਬਾਕੀ ਆ ਜਿਹੜੀ ਵੀਡੀਓ ਬਣਾਉਣ ਦਾ ਵੀ ਟ੍ਰੇਲਰ ਦਾ ਬਹੁਤ ਵਾਧਾ ਰਿਹਾ। ਆ ਆਪਣਾ ਕਬੂਤਰ ਟ੍ਰੇਲਰ ਤੇ ਲਾਇਆ ਹੋਇਆ ਸੀ ਆਪਣਾ ਬਹਿਰੀ ਵਾਲੇ ਚੱਕਰਾਂ ਦੇ ਵਿੱਚ, ਯਾਨੀ 4 ਸਾਲ ਹੀ ਹੋ ਗਏ ਬਹਿਰੀ ਨੇ ਕਬੂਤਰ ਉੱਡਣ ਹੀ ਨਹੀਂ ਦਿੱਤਾ ਘਰੇ ਕੋਈ। 25 ਦੀ ਐਤਕੀ ਲੈ ਗਈ ਤੇ ਤਕਰੀਬਨ 50 ਦੇ ਨੇੜੇ ਤੇੜੇ ਪਿਛਲੇ ਸਾਲ ਪਹਿਲੀ ਬਾਜੀ ਛੱਡਣ ਤੋਂ ਪਹਿਲਾਂ ਪਹਿਲਾਂ ਕਬੂਤਰ ਲੈ ਗਈ ਸੀ। ਹੁਣ ਫਿਰ ਆਪਾਂ ਟ੍ਰੇਲਰ ਤੇ ਲਾ ਲਏ। ਆਹ ਆਪਣਾ ਟ੍ਰੇਲਰ ਆ ਤੇ ਹੈਗਾ ਆਪਣਾ ਤਕਰੀਬਨ ਮੈਲਬੌਰਨ ਤੋਂ 300 ਕਿਲੋਮੀਟਰ ਦੂਰ ਆ ਪਿੰਡ, ਜਿੱਥੇ ਜਾਂਦੇ ਆ ਆਪਾਂ ਉਡਾਈਆਂ ਕਰਾਉਣ, ਉੱਥੇ ਉਡਾ ਕੇ ਲਿਆਉਂਦੇ ਹੁੰਦੇ ਆ ਕਬੂਤਰ। ਤੇ ਆਹ ਬਾਈ ਜਾਨਵਰ ਆ ਆਪਣਾ ਜਿਹੜਾ ਕੱਲ੍ਹ ਮੋਟਰਸਾਈਕਲ ਦਾ ਵਿਨਰ ਰਿਹਾ ਵਾ, ਦੋ ਕਲੀ ਦਾ ਬੱਚਾ ਵਾ। ਤੇ ਕੱਲ੍ਹ ਬਾਜੀ ਤੇ ਇਹਦੀ ਪੰਜਵੀਂ ਉਡਾਈ ਸੀਗੀ। ਚਾਰ ਉਡਾਈਆਂ ਆਪਣਾ ਬੱਚਾ ਉੱਡਿਆ ਇਹ ਤੇਰੇ ਨਵੇਂ ਪਿੰਡ ਤੇ, ਤੇ ਪੰਜਵੀਂ ਉਡਾਈ ਨੂੰ ਆਪਾਂ ਇਹਨੂੰ ਬਾਜੀ ਛੱਡ ਲਏ ਸੀ। ਤੇ ਆਹ ਮਿੱਤਰੋ ਆ ਗਏ ਆਪਾਂ ਅਗਲੇ ਦਿਨ, ਅੱਜ ਕਰਤੀ ਤਿਆਰੀ, ਫੇਰ ਉਡਾਈਆਂ ਕਰਾਉਣ ਚੱਲੇ ਆ। ਤੇ ਲੈ ਚੱਲੇ ਟ੍ਰੇਲਰ ਤੇ ਸਮਾਨ ਸਮੂਨ, ਆਪਦੀ ਗਰੋਸਰੀ, ਲੀੜਾ ਲੱਤਾ, ਟੈਂਟ ਟੁੱਟ ਸਾਰਾ ਕੁਝ ਲੈ ਲਿਆ ਨਾਲ। ਹੁਣ ਇੱਕ ਹਫ਼ਤਾ ਲਾਵਾਂਗੇ ਉੱਥੇ ਗੇੜਿਆਂ ਤੱਕ, ਅਗਲੀ ਬਾਜੀ ਤੇ ਗੇੜੇ ਪਵਾ ਕੇ ਤੇ ਫੇਰ ਵਾਪਸ ਆਵਾਂਗੇ ਮੈਲਬੌਰਨ, ਫੇਰ ਦੇਖਾਂਗੇ ਬਾਜੀ ਦਾ ਆਨੰਦ। ਆ ਚੱਲੇ ਆ ਬਾਈ, ਮੇਰੇ ਨਾਲ ਚੱਲਿਆ ਬਾਬਾ, ਬਾਬਾ ਮੱਲੀਆਂ, ਤੇ ਨਾਲ ਆ ਸਾਡਾ ਭੋਲਾ ਸਰਦਾਰ ਤੇ ਨਾਲ ਬਾਈ ਜਸ਼ਨ, ਜਸ਼ਨ ਕੈਮਰੇ ਤੇ।
Traffic regulations.
ਲਓ ਵੀ ਸਮਾਨ ਸਮੂਨ ਲੋਡ ਕਰ ਲਿਆ, ਕੁਛ ਕੁ ਰਹਿੰਦਾ ਸੀ ਲੈਣ ਵਾਲਾ, ਉਹ ਇੱਥੋਂ ਪੈਟਰੋਲ ਤੋਂ ਲੈ ਲਿਆ। ਆਹ ਜਾਨਵਰ ਆ ਬਾਈ ਆਪਣੇ, ਜਾਲਾਂ 'ਚ ਪਾ ਕੇ ਡਿੱਗੀ 'ਚ ਰੱਖ ਲਿਆ। ਇਹ ਵੀ ਉਹ ਇੱਕ ਬਣਾਈ ਜਾਂਦੇ ਕੇਜ ਇਹਨਾਂ ਦਾ, ਬਣਾ ਕੇ ਫਿਰ ਇਹਨਾਂ ਨੂੰ ਕੇਜ 'ਚ ਕਰ ਦਿਆ ਕਰਨਾ ਪੱਕਾ। ਟ੍ਰੇਲਰ 'ਚ ਹਵਾ ਹੁਵਾ ਜ਼ਿਆਦਾ ਪੈਂਦੀ ਆ। ਆ ਬਾਈ ਸਮਾਨ ਸਮੂਨ ਬੰਨ੍ਹ ਲਿਆ ਆਪਾਂ, ਚੱਲੀਏ ਕਰਾਈਏ ਉਡਾਈਆਂ ਜਾਨਵਰਾਂ ਦੀਆਂ।
ਟੈਂਟ ਟੁੰਟ ਲਾਉਂਦੇ ਚੱਲ ਕੇ, ਨਾਲੇ ਕੈਂਪਿੰਗ ਹੋ ਜੂਗੀ ਬਹਾਨੇ ਨਾਲ ਤੇ ਨਾਲੇ ਕਬੂਤਰਾਂ ਦੀਆਂ ਉਡਾਈਆਂ ਪੈ ਜਾਣਗੀਆਂ। ਤੇ ਬਾਕੀ ਬਾਈ ਉੱਥੇ ਜਾ ਕੇ ਦੱਸਦੇ ਆ ਮਾਹੌਲ ਚਾਲ। ਤੇ ਬਾਕੀ ਬਾਈ ਮੇਨ ਵੀਡੀਓ ਬਣਾਉਣ ਦਾ ਇਹੀ ਸੀਗਾ, ਤੇ ਮੇਰਾ ਤਾਂ ਇਹ ਆ ਵੀ ਚਲੋ ਜਿੰਨੇ ਵੀ ਬਾਈ ਆਪਾਂ ਮੈਲਬਨ 'ਚ ਰਹਿੰਦੇ ਆ, ਜਿਵੇਂ ਮਾਹੌਲ ਚਾਲ ਆ ਆਪਣੇ ਬਹਿਰੀ ਨਹੀਂ ਉੱਡਣ ਦਿੰਦੀ, ਬਹੁਤ ਜ਼ਿਆਦਾ ਹੀ ਆ ਬਹਿਰੀ ਦਾ ਅਟੈਕ। ਤੇ ਜੇ ਕੋਈ ਵੀਰ ਹੈਗਾ ਚਾਹਵਾਨ ਆਉਣ ਦਾ ਤਾਂ ਬਾਈ ਦੱਸਿਓ ਜ਼ਰੂਰ, ਜਾਂ ਸਾਡੇ ਨਾਲ ਹੀ ਆ ਜਾਇਆ ਕਰੋ। ਵਧੀਆ ਸੋਹਣਾ ਇੱਥੇ ਚੱਲ ਉਡਾਈਆਂ ਹੋ ਜਾਂਦੀਆਂ, ਸ਼ੌਂਕ ਵਧੀਆ ਹੋ ਜਾਂਦਾ ਵਾ। ਬਾਕੀ ਚੱਲ ਕੇ ਦੱਸਦੇ ਆ ਬਾਈ ਮਾਹੌਲ ਉੱਥੇ ਕੀ ਹਾਲ ਚਾਲ ਆ, ਕੱਲ੍ਹ ਨੂੰ ਕੱਢਾਂਗੇ ਸਵੇਰੇ ਜਾ ਕੇ ਹੁਣ। ਠੀਕ ਆ ਬਾਈ ਮਿੱਤਰੋ, ਬਾਕੀ ਮਿਲਦੇ ਆ ਫਿਰ ਅਗਲੀ ਵੀਡੀਓ 'ਚ।